ਜਿਹੜੀ ਆਰਥਿਕ ਤਫਤੀਸ਼ ਯੂਨਿਟ ਬਣਾਈ ਗਈ ਸੀ, ਉਹ ਯੂਨਿਟ ਨੂੰ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਹੈ। ਉਹਦੀ ਜਿਹੜੀ ਪ੍ਰਾਪਰਟੀ ਹੈਗੀ, ਸੱਠ ਲੱਖ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈਗੀ, ਗੁਰੂ ਹਰਸਹਾਏ ਏਰੀਆ ਵਿੱਚ ਇੱਕ ਪਲਾਟ ਸੀਗਾ ਤੇ ਇੱਕ ਮਕਾਨ ਸੀਗਾ, ਉਸ ਲਈ ਫ੍ਰੀਜ਼ ਕੀਤਾ ਗਿਆ ਹੈ। ਇਹ ਜਿਹੜਾ ਰਾਣੀ ਹੈਗਾ, ਇਸ ਤੇ ਇੱਕ ਮੁਕੱਦਮਾ ਸੀਗਾ ਤਿਰਾਨਵੇਂ ਬਟਾ ਇੱਕੀ, ਜਿਸ ਵਿੱਚ ਪੰਜ ਸੌ ਗ੍ਰਾਮ ਹੀਰੋਇਨ ਦੀ ਰਿਕਵਰੀ ਸੀਗੀ। ਦੇਖੋ ਜੀ ਜੀ ਪੁਲਿਸ ਜਿਹੜੀ ਹੈਗੀ ਉਹ ਨਾ ਪੁਰਖ ਜਾਂ ਮਹਿਲਾ ਮੇਂ ਕੋਈ ਭੇਦਭਾਵ ਨਹੀਂ ਕਰਦੀ। ਜਿਹੜਾ ਵੀ ਗਲਤ ਕੰਮ ਕਰਦਾ ਹੈ, ਉਹ ਉਸ ਤੇ ਪੂਰੀ ਤੇ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਹੁਣ ਤੱਕ ਇਕੱਤੀ ਕੇਸਸ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਉਹ ਫ੍ਰੀਜ਼ ਕੀਤੀ ਗਈ ਹੈ ਤੇ ਸਾਲ ਦੋ ਹਜ਼ਾਰ ਤੇਈ ਵਿੱਚ ਹੁਣ ਤੱਕ ਪੰਦਰਾਂ ਕਰੋੜ ਤੋਂ ਵੱਧ ਜਿਹੜੀ ਪ੍ਰਾਪਰਟੀ ਹੈਗੀ ਉਹ ਫ੍ਰੀਜ਼ ਕੀਤੀ ਗਈ ਹੈ।
ਕਹਿੰਦੇ ਨੇ ਇੱਕ ਘਰ ਨੂੰ ਜੋੜਨ ਦੇ ਵਿੱਚ ਔਰਤ ਦਾ ਵੱਡਾ ਹੱਥ ਹੁੰਦਾ ਹੈ। ਔਰਤ ਦੇ ਬਿਨਾਂ ਘਰ ਨਹੀਂ ਹੁੰਦਾ। ਔਰਤ ਹੀ ਆਪਣੇ ਪਰਿਵਾਰ ਨੂੰ ਜੋੜ ਕੇ ਰੱਖਦੀ ਹੈ ਤੇ ਸਿੱਧੇ ਰਾਹ ਪਾਉਂਦੀ ਹੈ। ਪਰ ਜੇਕਰ ਇੱਕ ਔਰਤ ਹੀ ਘਰ ਦੇ ਵਿੱਚ ਗਲਤ ਕੰਮ ਕਰਨ ਲੱਗ ਜਾਵੇ ਤਾਂ ਉਹ ਆਪਣੇ ਪਰਿਵਾਰ ਨੂੰ ਕੀ ਸੇਧ ਦੇਵੇਗੀ, ਇਹ ਤਾਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜੋ ਇਸ ਘਰ ਦੇ ਬਾਹਰ ਪ੍ਰਾਪਰਟੀ ਫ੍ਰੀਜ਼ ਕਰਨ ਦੇ ਪੁਲਿਸ ਦੇ ਵੱਲੋਂ ਪੋਸਟਰ ਲਗਾਏ ਜਾ ਰਹੇ ਨੇ, ਇਸ ਦੀ ਅਸਲ ਵਜ੍ਹਾ ਇਹ ਹੈ ਕਿ ਇਸ ਪਰਿਵਾਰ ਦੀ ਔਰਤ ਦੇ ਵੱਲੋਂ ਨਸ਼ੇ ਦਾ ਧੰਦਾ ਕੀਤਾ ਜਾਂਦਾ ਹੈ ਤੇ ਸੱਠ ਲੱਖ ਰੁਪਏ ਦੀ ਪ੍ਰਾਪਰਟੀ ਬਣਾਈ ਗਈ ਹੈ, ਜਿਸ ਨੂੰ ਪੁਲਿਸ ਨੇ ਫ੍ਰੀਜ਼ ਕਰ ਦਿੱਤਾ ਹੈ। ਤਸਵੀਰਾਂ ਹਲਕਾ ਗੁਰੂ ਹਰਸਹਾਇ ਦੀਆਂ ਨੇ, ਜਿੱਥੇ ਨਸ਼ਾ ਸਮਗਲਰਾਂ ਦੇ ਉੱਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਇਸ ਰਾਣੀ ਨਾਮ ਦੀ ਔਰਤ ਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਉਸ ਦੇ ਘਰ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਐਸਪੀਡੀ ਰਣਧੀਰ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਔਰਤ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਤੋਂ ਹੀ ਅੱਠ ਮਾਮਲੇ ਦਰਜ ਨੇ।
ਸਰ, ਜੋ ਨਸ਼ਿਆਂ ਦੇ ਖਿਲਾਫ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਸਰ ਜਿਹੜੀ ਪ੍ਰਾਪਰਟੀ ਜ਼ਬਤ ਕੀਤੀ ਗਈ ਸਰ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਆ ਜਿਹੜਾ ਐਸਐਸਪੀ ਫਿਰੋਜ਼ਪੁਰ ਸੇ ਦੀਪਕ ਖਿਲੋਰੀ ਜੀ ਵੱਲੋਂ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਪਾਇਆ ਹੈ ਕਿ ਜਿਹੜੀ ਆਰਥਿਕ ਤਫਤੀਸ਼ ਯੂਨਿਟ ਬਣਾਈ ਗਈ ਸੀ, ਉਹ ਯੂਨਿਟ ਨੂੰ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦ ਰਾਣੀ ਜਿਹੜੀ ਵਾਈਫ ਸੀਗੀ ਅਸ਼ਵਨੀ ਕੁਮਾਰ ਦੀ ਤੇ ਰਹਿਣ ਵਾਲੇ ਸੀ ਪੋਥੀਮਾਲਾ ਗੁਰਹਰਸਹਾਏ ਦੀ, ਉਹਦੀ ਜਿਹੜੀ ਪ੍ਰਾਪਰਟੀ ਹੈਗੀ, ਸੱਠ ਲੱਖ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈਗੀ, ਗੁਰਹਰਸਹਾਏ ਏਰੀਆ ਵਿੱਚ ਇੱਕ ਪਲਾਟ ਸੀਗਾ ਤੇ ਇੱਕ ਮਕਾਨ ਸੀਗਾ, ਉਸ ਲਈ ਫ੍ਰੀਜ਼ ਕੀਤਾ ਗਿਆ ਹੈ। ਇਹ ਜਿਹੜਾ ਰਾਣੀ ਹੈਗਾ, ਇਸ ਤੇ ਇੱਕ ਮੁਕੱਦਮਾ ਸੀਗਾ ਤਿਰਾਨਵੇਂ ਬਟਾ ਇੱਕੀ, ਜਿਸ ਵਿੱਚ ਪੰਜ ਸੌ ਗ੍ਰਾਮ ਹੀਰੋਇਨ ਦੀ ਰਿਕਵਰੀ ਸੀਗੀ ਤੇ ਇਹ ਜਿਹੜੀ ਸੰਪਤੀ ਹੈਗੀ ਉਹ ਫ੍ਰੀਜ਼ ਕੀਤੀ ਗਈ ਹੈ ਜੀ।
ਸਰ, ਇਸ ਨਸ਼ਿਆਂ ਦੀ ਜਿਹੜੀ ਪ੍ਰਾਪਰਟੀ ਦੇ ਵਿੱਚ ਮਹਿਲਾਵਾਂ ਵੀ ਸਰ ਦਾ ਨਾਮ ਆ ਰਿਹਾ ਸਰ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ ਜੀ ਪੁਲਿਸ ਜਿਹੜੀ ਹੈਗੀ ਉਹ ਨਾ ਪੁਰਖ ਜਾਂ ਮਹਿਲਾ ਮੇਂ ਕੋਈ ਭੇਦਭਾਵ ਨਹੀਂ ਕਰਦੀ। ਜਿਹੜਾ ਵੀ ਗਲਤ ਕੰਮ ਕਰਦਾ ਹੈ, ਉਹ ਉਸ ਤੇ ਪੂਰੀ ਤੇ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਤੇ ਜਿਹੜੀ ਰਾਣੀ ਸੀਗੀ, ਗੁਰੂ ਹਰਸਹਾਏ ਦੇ ਰਹਿਣ ਵਾਲੇ ਸੀ, ਪਹਿਲਾਂ ਦੇ ਦੋ ਹਜ਼ਾਰ ਇੱਕੀ ਤੇ ਪਰਚਾ ਸੀ ਤੇ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਆਰਡਰ ਲੈ ਕੇ ਜਿਹੜੀ ਪ੍ਰਾਪਰਟੀ ਦੇ ਨਾਂ ਤੇ ਸੀਗੀ, ਉਹ ਫਰੀਜ਼ ਕੀਤੀ ਗਈ ਹੈ ਜੀ। ਜੀ
ਸਰ, ਹੁਣ ਤੱਕ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਸਰ ਹੁਣ ਤੱਕ ਕਿੰਨੀ ਪ੍ਰਾਪਰਟੀ ਜ਼ਬਤ ਕੀਤੀ ਗਈ ਹੈ ਸਰ?
ਸਾਲ ਦੋ ਹਜ਼ਾਰ ਤੇਈ ਵਿੱਚ ਜਿਹੜਾ ਹੈਗਾ ਹੁਣ ਤੱਕ ਇਕੱਤੀ ਕੇਸਸ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਉਹ ਫਰੀਜ਼ ਕੀਤੀ ਗਈ ਹੈ ਤੇ ਸਾਲ ਦੋ ਹਜ਼ਾਰ ਤੇਈ ਵਿੱਚ ਹੁਣ ਤੱਕ ਪੰਦਰਾਂ ਕਰੋੜ ਤੋਂ ਵੱਧ ਜਿਹੜੀ ਪ੍ਰਾਪਰਟੀ ਹੈਗੀ ਉਹ ਫਰੀਜ਼ ਕੀਤੀ ਗਈ ਹੈ। ਤੇ ਮੈਨੂੰ ਇਹ ਲੱਗਦਾ ਹੈਗਾ ਕਿ ਇਹ ਜਿਹੜਾ ਫਾਈਟ ਅਗੇਂਸਟ ਡਰੱਗ ਹੈਗਾ, ਉਸ ਵਿੱਚ ਇੱਕ ਬੜਾ ਉਪਰਾਲਾ ਹੈਗਾ, ਕਿਉਂਕਿ ਜਿਹੜਾ ਮੋਟੀਵੇਸ਼ਨ ਹੁੰਦਾ ਹੈ ਕੋਈ ਵੀ ਨਸ਼ੇ ਦੇ ਸੌਦਾਗਰ ਦਾ, ਪ੍ਰਾਪਰਟੀ ਬਣਾਉਣ ਦਾ, ਪੈਸੇ ਕਮਾਉਣ ਦਾ, ਉਹ ਮੋਟੀਵੇਸ਼ਨ ਤੋਂ ਇਸ ਤੇ ਠੱਲ੍ਹ ਪੈਂਦੀ ਹੈ। ਤੇ ਇਹ ਜਿਹੜਾ ਹੈਗਾ ਉਪਰਾਲਾ ਅਸੀਂ ਅੱਗੇ ਵੀ ਅਸੀਂ ਜਾਰੀ ਰੱਖਾਂਗੇ ਤੇ ਜਿੰਨੇ ਵੀ ਨਸ਼ੇ ਦੇ ਸੌਦਾਗਰ ਹੈਗੀ, ਉਹਨਾਂ ਦੀ ਜਿਹੜੀ ਪ੍ਰਾਪਰਟੀਆਂ ਹੈਗੀ, ਜੇ ਨਸ਼ਾ ਵੇਚ ਕੇ ਬਣਾਈ ਗਈ ਹੈਗੀ, ਉਹਨੂੰ ਸੀਜ਼ ਕਰਾਵਾਂਗੇ, ਉਹਨੂੰ ਫਰੀਜ਼ ਕਰਾਵਾਂਗੇ। ਧੰਨਵਾਦ ਜੀ।
ਦੱਸਦੀ ਕਿ ਇਸ ਨਸ਼ਾ ਤਸਕਰ ਔਰਤ ਦੀ ਕਰੀਬ ਸੱਠ ਲੱਖ ਦੀ ਜਾਇਦਾਦ ਫ੍ਰੀਜ਼ ਕਰ ਦਿੱਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਪਰਿਵਾਰ ਨੇ ਹੀ ਨਸ਼ੇ ਦਾ ਕਾਰੋਬਾਰ ਸ਼ੁਰੂ ਕੀਤਾ, ਜਿਸ ਦੇ ਉੱਤੇ ਅੱਜ ਵੱਡੀ ਕਾਰਵਾਈ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸੁਖਾਣਾ, punjabi lok channel.